ਅਸੀਂ ਜੀ ਅੱਜ ਪਿੰਡ ਨੰਦਪੁਰ ਕੇਸੋ ਤੇ ਇੱਥੇ ਕਰਮਗੜ੍ਹ ਡੇਰੇ ਦੇ ਨਿਵਾਸੀ ਖੜ੍ਹੇ ਹਾਂ। ਇਹ ਸੜਕ ਆਪਣੇ ਫੱਗਣ ਮਾਜਰੇ ਅੱਡੇ ਤੋਂ ਨੰਦਪੁਰ ਕੇਸੋ ਨੂੰ ਜਾਂਦੀ ਆ ਤੇ ਇਸ ਦੇ ਉੱਤੇ ਆਵਾਜਾਈ ਮੈਨੂੰ ਲੱਗਦਾ ਮੇਨ ਰੋਡ ਦੇ ਵਾਂਗ ਹੀ ਚੱਲਦੀ ਆ। ਸਕੂਲ ਨੇ, ਸਰਕਾਰੀ ਸਕੂਲ ਵਾਲੇ ਬੱਚੇ ਜਾਂਦੇ ਆਉਂਦੇ ਨੇ, ਸਕੂਲਾਂ ਦੀਆਂ ਪ੍ਰਾਈਵੇਟਾਂ ਦੀਆਂ ਬੱਸਾਂ ਜਾਂਦੀਆਂ ਨੇ ਤੇ ਇੱਥੇ ਬਹੁਤ ਮਤਲਬ ਕਿ ਹਾਲਤ ਇੰਨੀ ਖਸਤਾ ਹੈ ਕਿ ਜਾਂਦੀ ਜਾਂਦੀ ਬੱਸ ਵੀ ਇੰਨੀ ਟੇਢੀ ਹੋ ਜਾਂਦੀ, ਜਦੋਂ ਉੱਚੇ ਨੀਵੇਂ ਟੋਏ ਆਉਂਦੇ, ਐਂ ਲੱਗਦਾ ਵੀ ਉੱਪਰ ਗਿਰ ਜੂਗੀ ਉਹ। ਤੇ ਉਹ ਸਕੂਲ ਦੇ ਬੱਚੇ ਜਿਹੜੇ ਸਰਕਾਰੀ ਦੇ ਜਾਂਦੇ ਆ, ਉਹਨਾਂ ਦੇ ਜਾਨ ਮਾਲ ਦਾ ਵੀ ਖਤਰਾ ਹੈ ਤੇ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ, ਕਿਉਂਕਿ ਪਿਛਲੇ ਲਗਭਗ 15-20 ਪਿੰਡਾਂ ਦੇ ਲੋਕ ਵੀ ਇੱਥੇ ਨੂੰ ਹੋ ਕੇ ਪਟਿਆਲੇ ਜਾਂਦੇ ਨੇ। ਤੇ ਬੜੀ ਵਾਰੀ ਅਸੀਂ ਡਿਮਾਂਡ ਕਰ ਚੁੱਕੇ ਹਾਂ, ਸਿਹਤ ਮੰਤਰੀ ਡਾਕਟਰ ਬਲਬੀਰ ਨੂੰ ਵੀ ਕਹਿ ਚੁੱਕੇ ਹਾਂ ਤੇ ਗਾਂਧੀ ਸਾਹਿਬ ਨੂੰ ਵੀ ਬੇਨਤੀ ਕਰਦੇ ਜੋ ਐਮਪੀ ਨੇ, ਕਿ ਇਸ ਸੜਕ ਦਾ ਛੇਤੀ ਤੋਂ ਛੇਤੀ ਕੋਈ ਹੱਲ ਕਰਿਆ ਜਾਵੇ, ਨਾ ਕਿ ਇਸ ਗੱਲ ਨੂੰ ਉਡੀਕਿਆ ਜਾਵੇ ਕਿ ਜਦੋਂ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਤਾਂ ਅਸੀਂ ਲੋਕ ਜਾ ਕੇ ਉਹਨਾਂ ਸੜਕਾਂ ਤੇ ਬੈਠੀਏ, ਇਹਨਾਂ ਦਾ ਵਿਰੋਧ ਕਰੀਏ, ਫਿਰ ਇਹਨਾਂ ਦੇ ਯਾਦ ਆਵੇ। ਸੋ ਸਰਕਾਰ ਨੂੰ ਬੇਨਤੀ ਹੈ ਕਿ ਕੰਨ ਖੋਲ੍ਹ ਕੇ ਸਾਡੀ ਇਹ ਬੇਨਤੀ ਨੂੰ ਸੁਣਨ ਤੇ ਇਸ ਸੜਕ ਨੂੰ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਬਣਾਉਣਾ ਹੀ ਨਹੀਂ, ਇਸ ਨੂੰ ਚੌੜਾ ਵੀ ਕਰਿਆ ਜਾਵੇ, ਕਿਉਂਕਿ ਪਿਛਲੇ ਸਮੇਂ 'ਚ ਵੀ ਇਸ ਦੀ ਮਿਣਤੀ ਹੋਈ ਸੀ। ਉਹ ਇਸ ਨੂੰ ਮਿਣਤੀ ਕਰਕੇ ਚੌੜਾ ਕਰਕੇ ਪ੍ਰੋਪਰ 18 ਫੁੱਟੀ ਕਰਕੇ ਲੋਕਾਂ ਦੀ ਸਹੂਲਤ ਵਾਸਤੇ ਇਸ ਨੂੰ ਦਿੱਤਾ ਜਾਵੇ। ਸੋ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਜੀ।
ਤੇ ਅੱਗੇ ਸੀਜ਼ਨ ਆ ਰਿਹਾ ਜੀ ਕਣਕ ਦਾ, ਪੂਰੇ ਨੂੰ ਭਰੀਆਂ ਵੀਆਂ ਟਰਾਲੀਆਂ ਕਣਕ ਦੀਆਂ ਵੀ ਲੰਘਣੀਆਂ ਨੇ, ਬਹੁਤ ਮੁਸ਼ਕਲ ਆਉਂਦੀ ਹੈ ਜੀ। ਟਰੈਕਟਰ ਖੜ੍ਹੇ ਹੁੰਦੇ ਨੇ, ਟਰੈਕਟਰ ਗੜ ਜਾਂਦੇ ਨੇ, ਟੋਏ ਬਹੁਤ ਡੂੰਘੇ ਡੂੰਘੇ ਨੇ ਜੀ। ਕਿਰਪਾ ਕਰਕੇ ਸੜਕ ਜਲਦ ਤੋਂ ਜਲਦ ਬਣਾਈ ਜਾਵੇ ਜੀ।
ਬਸ ਸਰ, ਇਹੀ
ਨਹੀਂ, ਬਿਲਕੁਲ, ਬਿਲਕੁਲ। ਨਹੀਂ, ਨਹੀਂ, ਅਸੀਂ ਸਕੂਲ ਦਾ ਵੀ ਕਰਾਂਗੇ ਤੇ ਸੜਕ ਦਾ ਵੀ ਮੈਡਮ ਡੀਸੀ ਨਾਲ ਗੱਲ ਕਰਕੇ ਸੜਕ ਬਾਰੇ ਵੀ ਅਸੀਂ ਮਤਲਬ ਜ਼ਰੂਰ ਕੋਈ ਜੇ ਇੰਨੇ ਸਕੂਲ ਹੈਗੇ, ਇੰਨੇ ਕਾਲਜ ਹੈ, ਉੱਥੇ ਸਭ ਨੂੰ ਸਹੂਲਤ ਹੋਣੀ ਚਾਹੀਦੀ ਆਉਣ ਜਾਣ ਦੀ।
ਹਾਂਜੀ ਸਰ, ਅਸੀਂ ਇਹੀ ਬੇਨਤੀ ਕਰਨ ਆਏ ਬਸ ਤੁਹਾਡੇ ਕੋਲੇ।